ਦੋਸਤੋ, ਇੱਕ ਹੋਰ ਬੜੀ ਚੀਜ਼ ਹੁਣ ਚੱਲੀ ਹੈ, ਬੜੀ ਖਤਰਨਾਕ ਹੈ ਉਹ ਚੀਜ਼। ਰਾਜਸਥਾਨ ਦਾ ਕੋਟਾ ਸ਼ਹਿਰ, ਉੱਥੇ ਵੱਡੇ ਵੱਡੇ ਇੰਸਟੀਚਿਊਟ ਨੇ, ਟ੍ਰੇਨਿੰਗ ਇੰਸਟੀਚਿਊਟ। ਉਹ ਬੱਚਿਆਂ ਨੂੰ ਕੰਪੀਟੀਸ਼ਨਾਂ ਦੀ ਪੜ੍ਹਾਈ ਕਰਵਾਉਂਦੇ ਆ। ਪਤਾ ਨਹੀਂ ਉੱਥੇ ਬੱਚਿਆਂ ਤੇ ਕੀ ਸਟ੍ਰੈਸ ਹੈ, ਬੱਚੇ ਬਹੁਤ ਖੁਦਕੁਸ਼ੀ ਕਰ ਰਹੇ ਨੇ ਉੱਥੋਂ। ਜਿਹੜਾ ਵੀ ਉਹਨਾਂ ਦੇ ਲੈਵਲ ਨਾਲ ਪੂਰਾ ਨਹੀਂ ਉਤਰਦਾ, ਪਤਾ ਨਹੀਂ ਉਹ ਦਿਮਾਗ 'ਚ ਕੀ ਬੈਠ ਜਾਂਦਾ ਹੈ। ਇਹ ਖਬਰਾਂ ਅਸੀਂ ਪੇਪਰਾਂ 'ਚ, ਸੋਸ਼ਲ ਮੀਡੀਆ ਤੇ ਆਮ ਹੀ ਦੇਖਦੇ ਹਾਂ। ਤੇ ਮਾਪੇ ਕੀ ਚਾਹੁੰਦੇ ਨੇ? ਮਾਪਿਆਂ ਨੂੰ ਮੇਰਾ ਇਹ ਸਵਾਲ ਹੈ ਵੀ ਤੁਹਾਨੂੰ ਕਿੰਨੇ ਕੁ ਇੰਜੀਨੀਅਰ, ਕਿੰਨੇ ਕੁ IPS, ਕਿੰਨੇ ਕੁ ਇਹਨਾਂ ਲੋਕਾਂ ਦੇ ਨਾਂ ਯਾਦ ਨੇ ਜਾਂ ਇਹਨਾਂ ਲੋਕਾਂ ਦੇ ਕਾਰਨਾਮੇ ਯਾਦ ਨੇ? ਕਾਮਯਾਬ ਹੋਣ ਵਾਸਤੇ ਜ਼ਿੰਦਗੀ 'ਚ ਹੋਰ ਵੀ ਸੈਕਟਰ ਬੜੇ ਨੇ। ਖਿਡਾਰੀ ਕਿੰਨੇ ਕਾਮਯਾਬ ਹੋਏ ਨੇ, ਕਈ ਖਿਡਾਰੀ ਅਰਜਨ ਪੁਰਸਕਾਰ ਮਿਲੇ ਨੇ। ਹੋਰ ਛੱਡੋ, ਕਿਸਾਨ, ਕਈ ਕਿਸਾਨ ਉਦਾਹਰਨ ਬਣੇ ਪਏ ਨੇ। ਸੋ ਇੱਕ ਇਕੱਲਾ ਇੰਜੀਨੀਅਰ, ਡਾਕਟਰ, ਇਹੀ ਚੀਜ਼ਾਂ ਤਾਂ ਨਹੀਂ ਰਹਿ ਗਈਆਂ ਬਣਨ ਵਾਸਤੇ। ਕਿਉਂ ਅਸੀਂ ਬੱਚਿਆਂ ਦੇ ਦਿਮਾਗ ਤੇ ਇੰਨਾ ਭਾਰੀ ਬੋਝ ਪਾ ਛੱਡਿਆ ਹੈ ਵੀ ਉਹਨਾਂ ਨੂੰ ਇਨਸਾਨ ਬਣਨ ਦਾ ਯਾਦ ਹੀ ਨਹੀਂ ਰਹਿ ਗਿਆ, ਸਿਰਫ ਆਪਾਂ ਮਸ਼ੀਨਾਂ ਬਣਾ ਰਹੇ ਹਾਂ ਉਹਨਾਂ ਨੂੰ। ਪਹਿਲਾਂ ਜ਼ਿੰਦਗੀ ਜ਼ਰੂਰੀ ਹੈ ਜਾਂ ਕੈਰੀਅਰ ਜ਼ਰੂਰੀ ਹੈ? ਭੁੱਖਾ ਮਰਦਾ ਆਪਾਂ ਤੇ ਅੱਜ ਤੱਕ ਕੋਈ ਦੇਖਿਆ ਨਹੀਂ। ਹਰ ਬੰਦੇ ਦਾ ਪ੍ਰਬੰਧ ਹੋ ਜਾਂਦਾ ਹੈ, ਹਰ ਬੰਦਾ ਕੰਮ ਕਰਨ ਡਿਆ ਹੈ। ਹੋਰ ਵੀ ਐਸੇ ਸੈਕਟਰ ਨੇ ਲਾਈਫ ਦੇ ਜਿਹਦੇ ਵਿੱਚ ਬੰਦਾ ਬਹੁਤ ਕਾਮਯਾਬ ਹੈ। ਬਿਜ਼ਨਸਮੈਨ ਨੇ, ਕਿੱਡੇ ਕਿੱਡੇ ਬਿਜ਼ਨਸਮੈਨ ਨੇ, ਪੁਲਿਸ ਵਾਲੇ ਨੇ, ਹੋਰ ਨੇਕ ਇਨਸਾਨ ਨੇ, ਕਈ ਬੰਦੇ ਇੰਨੇ ਕਾਮਯਾਬ ਹੁੰਦੇ, ਅੱਜ ਵੀ ਆਪਾਂ ਨੂੰ ਉਹਨਾਂ ਦੇ ਨਾਂ ਯਾਦ ਨੇ। ਕੱਲਾ ਇੱਕ ਡਾਕਟਰ, ਇੰਜੀਨੀਅਰ ਦੇ ਪਿੱਛੇ ਪੈ ਕੇ ਜਾਂ ਅਸੀਂ ਆਪਦੇ ਸਟੇਟਸ ਸਿੰਬਲ ਦੇ ਪਿੱਛੇ ਪੈ ਕੇ ਅਸੀਂ ਖੁਦ ਬੱਚਿਆਂ ਦੀ ਜਾਨ ਦੇ ਦੁਸ਼ਮਣ ਬਣ ਰਹੇ ਹਾਂ। ਫਿਰ ਅਸੀਂ ਕਸੂਰ ਕੱਢਦੇ ਹਾਂ ਸਿਸਟਮ ਦਾ। ਸਿਸਟਮ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਆਪਾਂ ਖੁਦ ਨੂੰ ਤਾਂ ਸੁਧਾਰੀਏ।